ਆਹ ਦੇਖ ਸਕਦੇ ਹੋ ਵੀਰ ਜੀ ਤੁਸੀਂ, ਬਿਲਕੁਲ ਤਾਰਦਾਰ ਟਾਹਲੀ ਹੈ, ਕਾਲੀ ਟਾਹਲੀ ਹੈ ਵੀਰੇ। ਆਹ ਤਾਰਦਾਰ ਟਾਹਲੀ ਹੈ, ਬਿਲਕੁਲ ਕਾਲੀ ਟਾਹਲੀ ਹੈ। ਮਾੜੀ ਲੱਕੜ ਆਪਾਂ ਯੂਜ਼
ਜਮਾਂ ਸੁੱਕੀ ਲੱਕੜ ਆ, ਵੇਖ ਲਓ, ਧੂੰਆਂ ਨਿਕਲਦਾ। ਇੱਥੋਂ ਪਤਾ ਲੱਗਦਾ ਸਹੀ ਲੱਕੜ ਦਾ। ਲਓ ਬਾਈ, ਵੇਖੋ ਬਾਈ ਦਾ ਕੰਮ। ਇਹ ਛੋਟਾ ਕਾਰ 'ਚ ਰੱਖਣ ਵਾਸਤੇ ਹੈ ਨਾ। ਤੇ ਠੀਕ ਹੈ ਬਾਈ ਜੀ, ਬੜੀ ਮਿਹਰਬਾਨੀ, ਬਹੁਤ ਸੋਹਣੀ ਚੀਜ਼ ਬਣਾਈ ਹੈ ਤੁਸੀਂ।